AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਇਸ ਵੇਲੇ ਗੁਰਦੁਆਰਾ ਅਸ਼ੋਕ ਨਗਰ ਜੰਮੂ ਸਤਵਾਰੀ ਦੇ ਲਾਗੇ। ਤੁਸੀਂ ਮੇਰੇ ਪਿੱਛੇ ਇਹ ਜੋ ਦੇਖ ਰਹੇ ਹੋ, ਗੁਰੂ ਨਾਨਕ ਲੰਗਰ ਮਿਸ਼ਨ ਜੰਮੂ ਦੇ ਜਿਹੜੇ ਵੀਰ ਕੱਪੜਿਆਂ ਦੀ ਜਿਹੜੀ ਸੇਵਾ ਹੈ, ਹੜ੍ਹ ਜੋ ਤੁਸੀਂ ਜਾਣਦੇ ਹੀ ਹੋ ਕਿ ਪਿਛਲੇ ਕਾਫੀ ਸਮੇਂ ਤੋਂ ਹੜ੍ਹ ਜਿਹੜਾ ਹੈ ਉਹ ਜੰਮੂ ਅਤੇ ਪੰਜਾਬ ਦੇ ਵਿੱਚ ਸਾਰੇ ਪਾਸੇ ਜਿਹੜਾ ਹੈ ਉਹ ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਚਾਰੋਂ ਪਾਸੇ ਹਾਹਾਕਾਰ ਮਚੀ ਹੋਈ ਹੈ, ਲੋਕੀ ਬੇਘਰ ਹੋ ਚੁੱਕੇ ਨੇ ਔਰ ਲੋਕਾਂ ਦੇ ਹਾਲਾਤ ਐਸੇ ਬਣ ਚੁੱਕੇ ਨੇ, ਕਿਉਂਕਿ ਗੁਰੂ ਨਾਨਕ ਲੰਗਰ ਮਿਸ਼ਨ ਦੇ ਟੀਮ ਦੇ ਨਾਲ ਹੀ ਮੈਂ ਜਦੋਂ ਬੀਤੇ ਦਿਨ ਜਿਹੜਾ ਬੀਤੀ ਰਾਤ ਜਿਹੜੀ ਗਈ ਹੈ, ਅਸੀਂ ਸੁੰਜਮਾ ਇਲਾਕੇ ਦੇ ਵਿੱਚ ਗਏ ਸੀ, ਲੋਅਰ ਬਹਿਮਨੀ ਇਲਾਕਾ, ਉੱਥੇ ਵੀ ਬਹੁਤ ਬੁਰੇ ਹਾਲਾਤ ਸਨ। ਇੱਕ ਪੂਰਾ ਪਹਾੜ ਜਿਹੜਾ ਸੀ ਉਹ ਖਿਸਕ ਚੁੱਕਿਆ ਸੀ, ਜਿਹਦੇ ਵਿੱਚ ਕਈ ਘਰ ਜਿਹੜੇ ਨੇ ਉਹ ਦੱਬੇ ਗਏ ਨੇ ਔਰ ਲੋਕੀ ਜਿਹੜੇ ਨੇ ਉੱਥੇ ਟੈਂਟ ਲਾ ਕੇ ਬਿਨਾਂ ਬਿਜਲੀ ਪਾਣੀ ਦੇ ਜਿਹੜਾ ਹੈ ਉਹ ਰਹਿ ਰਹੇ ਨੇ। ਲੇਕਿਨ ਗੁਰੂ ਨਾਨਕ ਲੰਗਰ ਮਿਸ਼ਨ ਨੇ ਇੱਕ ਬੀੜਾ ਜੋ ਚੱਕਿਆ ਸੀ, ਉਹ ਉਸ ਨੂੰ ਨਿਭਾ ਰਹੇ ਨੇ, ਆਪਣਾ ਪੂਰਾ ਯੋਗਦਾਨ ਜਿਹੜਾ ਹੈ ਉਹ ਇਸ ਸੇਵਾ ਦੇ ਵਿੱਚ ਪਾ ਰਹੇ ਨੇ। ਇਹ ਪੂਰੀ ਟੀਮ ਤੁਸੀਂ ਦੇਖ ਰਹੇ ਹੋ ਗੁਰੂ ਨਾਨਕ ਲੰਗਰ ਮਿਸ਼ਨ ਦੀ। ਇਸ ਵੇਲੇ ਜਿਹੜੀ ਸੇਵਾ ਚੱਲ ਰਹੀ ਹੈ ਉਹ ਹੈ ਕੱਪੜਿਆਂ ਦੀ, ਕਿਉਂਕਿ flood ਵਿਕਟਿਮਸ ਨੂੰ ਇਸ ਵੇਲੇ ਜੋ ਉਹਨਾਂ ਦੇ ਕੱਪੜੇ ਲੀੜੇ ਲੱਟੇ ਜਿਤਨੇ ਵੀ ਸੀਗੇ ਉਹ ਪਾਣੀ ਦੇ ਵਿੱਚ ਜਾਂ ਤਾਂ ਰੁੜ ਗਏ ਜਾਂ ਫਿਰ ਉਹ ਸਾਰੇ ਜਿਹੜੇ ਸੀਗੇ ਉਹ ਖਰਾਬ ਹੋ ਗਏ। ਹੁਣ ਤੁਸੀਂ ਦੇਖ ਰਹੇ ਹੋ ਕਿ ਮੈਂ ਸਾਹਮਣੇ ਸਾਹਮਣੇ ਜਿਹੜੇ ਵੀਰ ਨੇ ਜੋ ਵੀ ਸੰਗਤ ਵੱਲੋਂ ਕੱਪੜਿਆਂ ਦੀ ਸੇਵਾ, ਕਿਉਂਕਿ ਅਪੀਲ ਕੀਤੀ ਗਈ ਸੀ ਜੰਮੂ ਦੀ ਸੰਗਤ ਨੂੰ, ਜੰਮੂ ਦੀ ਸੰਗਤ ਵੱਲੋਂ ਕੱਪੜਿਆਂ ਦੀ ਜਿਹੜੀ ਸੇਵਾ ਹੈ ਉਹ ਇੱਥੇ ਅਸ਼ੋਕ ਨਗਰ ਗੁਰਦੁਆਰਾ ਸਤਵਾਰੀ ਵਿਖੇ ਪਹੁੰਚਾਈ ਗਈ ਹੈ। ਔਰ ਹੁਣ ਜੋ ਇਹਨਾਂ ਕੱਪੜਿਆਂ ਦੀ ਜਿਹੜੀ ਹੈ ਉਹ ਠੱਪੋ ਠਪਾਈ, ਯਾਨੀ ਕਿ ਉਹਨਾਂ ਨੂੰ ਤਹਿ ਲਗਾ ਕੇ ਬਿਲਕੁਲ ਸਹਿਰਾ ਕਰਕੇ ਜਿਹੜੇ ਬੱਚਿਆਂ ਦੇ ਕੱਪੜੇ ਅਲੱਗ ਕੀਤੇ ਜਾ ਰਹੇ ਨੇ, ਵੱਡਿਆਂ ਦੇ ਕੱਪੜੇ ਅਲੱਗ ਕੀਤੇ ਜਾ ਰਹੇ ਨੇ, ਬਜ਼ੁਰਗਾਂ ਦੇ, ਫੀਮੇਲਸ ਦੇ, ਮੇਲਸ ਦੇ, ਸਾਰੇ ਕੱਪੜੇ ਅਲੱਗ-ਅਲੱਗ ਕਰਕੇ ਇਹਨਾਂ ਦੀ ਜਿਹੜੀ ਹੈ ਉਹ ਪੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਵੀਰ ਸਾਰੇ ਲੱਗੇ ਹੋਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਡਿਮਾਂਡ ਜਿਹੜੀ ਹੈ ਉਹ ਕੱਪੜਿਆਂ ਦੀ ਜੰਮੂ ਦੇ ਵਿੱਚੋਂ ਵੀ ਬਹੁਤ ਆਈ ਸੀ, ਪਰ ਹਜੇ ਹੜ੍ਹ ਜਿਹੜੇ ਨੇ ਉਹ ਬੇਸ਼ੱਕ ਪਾਣੀ ਥੱਲੇ ਢਲ ਚੁੱਕਿਆ ਹੈ, ਮਗਰ ਜੋ ਐਡਵਾਈਜ਼ਰੀ ਹੈ ਸਰਕਾਰਾਂ ਦੀ, ਸਰਕਾਰ ਨੇ ਜੋ ਐਡਵਾਈਜ਼ਰੀ ਦਿੱਤੀ ਹੈ ਉਹ ਹਜੇ ਚੱਲ ਰਹੀ ਹੈ, ਕਿਉਂਕਿ ਜੰਮੂ ਜਿਹੜਾ ਹੈ ਹਜੇ ਵੀ ਡੇਂਜਰ ਜ਼ੋਨ ਦੇ ਵਿੱਚ ਗਿਣਿਆ ਜਾ ਰਿਹਾ ਹੈ। ਤੋਂ ਕਾਫੀ ਘਰ ਜਿਹੜੇ ਪਿੰਡ ਪੂਰੇ ਦੇ ਪੂਰੇ ਜਿਹੜੇ ਸੀ ਉਹ ਡੁੱਬ ਚੁੱਕੇ ਸੀ। ਸੇਵਾ ਤੁਹਾਨੂੰ ਦੱਸ ਦਈਏ, ਮੈਂ ਸਭ ਤੋਂ ਪਹਿਲਾਂ ਦੱਸਾਂਗਾ ਕਿ ਇਹ ਸਾਰੇ ਪਾਸੇ ਜਿਹੜੇ ਕੱਪੜੇ ਤੁਸੀਂ ਦੇਖੋ ਕਿ ਕਿਤਨਾ ਸੰਗਤ ਵੱਲੋਂ ਜਿਹੜਾ ਹੈ ਉਹ ਕੱਪੜਾ ਇੱਥੇ ਪਹੁੰਚਿਆ ਹੈ। ਔਰ ਮੈਂ ਇੱਕ ਗੱਲ ਜ਼ਰੂਰ ਦੱਸਾਂਗਾ, ਕਿ ਜੋ ਕੱਪੜੇ ਇੱਥੇ ਪਹੁੰਚੇ ਨੇ, ਸਿਰਫ ਕੱਪੜੇ ਹੀ ਨਹੀਂ ਹਨ, ਉਹਨਾਂ ਦੇ ਵਿੱਚ ਬਰਤਨ ਵੀ ਹਨ, ਕੰਬਲ ਵੀ ਹਨ, ਚਾਦਰਾਂ ਵੀ ਹਨ, ਬੈੱਡ ਸ਼ੀਟਸ ਵਗੈਰਾ। ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਹੈ ਕਿ ਜਿਤਨੇ ਵੀ ਘਰ, ਅਸੀਂ ਕਈ ਪਿੰਡਾਂ ਦੇ ਦੌਰਾ ਵੀ ਕੀਤਾ ਸੀ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਹੜ੍ਹ ਦੇ ਬਹੁਤ ਜ਼ਿਆਦਾ ਗੰਭੀਰ ਹੋਏ ਸੀ, ਜਿਵੇਂ ਕਿ ਮੰਗੂ ਚੱਕ ਹੋ ਗਿਆ ਜਾਂ ਤਵੀ ਦੇ ਇਲਾਕੇ ਦਾ ਜਿਹੜਾ ਜੰਮੂ ਤਵੀ ਦੇ ਇਲਾਕੇ ਦੇ ਜਿੰਨੇ ਵੀ ਪਿੰਡ ਹਨ, ਉੱਥੇ ਹਾਲਾਤ ਬਹੁਤ ਮਾੜੇ ਸੀ। ਉਹਨਾਂ ਦੇ ਪੂਰੇ ਪੂਰੇ ਘਰਾਂ ਦਾ ਸਮਾਨ ਜਿਹੜਾ ਸੀ ਉਹ ਨਿਕਲ ਕੇ ਪਾਣੀ ਦੇ ਵਿੱਚ ਅੱਗੇ ਰੁੜ ਗਿਆ ਸੀਗਾ। ਤਾਂ ਹੁਣ ਜਿਹੜੀ ਸੇਵਾ ਤੁਸੀਂ ਦੇਖ ਰਹੇ ਹੋ ਇੱਥੇ ਚੱਲ ਰਹੀ ਹੈ, ਮੈਂ ਕੋਸ਼ਿਸ਼ ਕਰਾਂਗਾ ਕਿ ਵੀਰਾਂ ਦੇ ਨਾਲ ਮੈਂ ਥੋੜੀ ਜਿਹੀ ਖਲਲ ਜ਼ਰੂਰ ਪਾਵਾਂਗਾ ਇਹਨਾਂ ਦੇ ਕੰਮ ਦੇ ਵਿੱਚ, ਇਹਨਾਂ ਦੇ ਨਾਲ ਗੱਲਬਾਤ ਕਰਾਂਗਾ ਔਰ ਪੁੱਛਾਂਗਾ ਇਹਨਾਂ ਨੂੰ ਕਿ ਕੀ ਕੀ ਰਿਕੁਆਇਰਮੈਂਟ, ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਕੰਮ ਜਿਹੜਾ ਜੋ ਚੱਲ ਰਿਹਾ ਹੈ। ਵੀਰ ਬਲਜੀਤ ਸਿੰਘ ਜੀ ਸਾਡੇ ਨਾਲ ਜੁੜੇ ਨੇ। ਵੀਰ ਬਲਜੀਤ ਸਿੰਘ ਜੀ, ਮੈਂ ਕਹਾਂਗਾ ਵੀਰ ਨੂੰ ਕਿ ਸਾਹਮਣੇ ਆ ਜਾਓ ਤੇ ਨਾਲ ਨਾਲ ਜਿਸ ਤਰ੍ਹਾਂ ਜਿਸ ਤਰ੍ਹਾਂ ਬਲਜੀਤ ਵੀਰ ਜੀ ਦੱਸਦੇ ਜਾਣਗੇ, ਉਹ ਅਸੀਂ ਸੰਗਤ ਤੱਕ ਇਹ ਸੁਨੇਹਾ ਜਿਹੜਾ ਹੈ ਇਹ ਪਹੁੰਚਾਉਣਾ ਹੈ। ਬਲਜੀਤ ਵੀਰ ਜੀ, ਕੱਪੜਿਆਂ ਦਾ ਤੁਹਾਡੇ ਕੋਲ ਸਟਾਕ ਮੇਰੇ ਖਿਆਲ ਦੇ ਵਿੱਚ ਬਹੁਤ ਪਹੁੰਚ ਚੁੱਕਿਆ ਹੈ ਔਰ ਇਹਦੇ ਵਿੱਚ ਮੈਂ ਦੇਖ ਰਿਹਾ ਸੀ, ਮੈਂ ਪਿਛਲੇ ਕਈ ਘੰਟਿਆਂ ਤੋਂ ਤੁਹਾਡੇ ਨਾਲ ਬੈਠਾ ਹੋਇਆ ਔਰ ਸਿਰਫ ਸਿੱਖ ਸੰਗਤ ਹੀ ਨਹੀਂ, ਦੂਸਰੇ ਵੀ ਜਿਹੜੇ ਲੋਕੀ ਨੇ, ਹਿੰਦੂ ਨੇ, ਹੋਰ ਵੀ ਜਿਹੜੇ ਮਜ਼ਹਬ ਦੇ ਲੋਕੀ ਨੇ, ਉਹ ਸਾਰੇ ਇੱਥੇ ਆ ਕੇ ਕੱਪੜੇ ਦੇ ਰਹੇ ਨੇ। ਇਸ ਵਾਰ ਦਾ ਤੇ ਪਿਛਲੀ ਵਾਰ ਦੇ ਹੜ੍ਹ ਦੇ ਵਿੱਚ ਜਿਹੜੀ ਡੋਨੇਸ਼ਨ ਦਾ ਫਰਕ ਵੀ ਬਹੁਤ ਪੈ ਰਿਹਾ ਹੈ। ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਜਿਹੜਾ ਹੈ ਤੁਸੀਂ ਇਸ ਵੇਲੇ ਸੰਗਤ ਨੂੰ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤੇ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਇੱਕ ਅਪੀਲ ਦੇ ਵਿੱਚ, ਜੋ ਅਸੀਂ 12 ਵਜੇ ਤੋਂ ਬਾਅਦ ਇੱਕ ਅਪੀਲ ਕੀਤੀ ਸੀ ਕਿ ਕੱਲ ਜੋ ਅਸੀਂ 2-3 ਦਿਨ ਦਾ ਅਸੀਂ ਜੋ ਲੰਗਰ ਦੀ ਸੇਵਾ ਕਰ ਰਹੇ ਸਾਂ ਤੇ ਜੋ ਸਾਨੂੰ ਜ਼ਰੂਰਤ ਮਹਿਸੂਸ ਹੋਈ ਕਿ ਪਾਣੀ ਤੇ ਹੁਣ ਲੋਕਾਂ ਦੇ ਘਰਾਂ ਦੇ ਵਿੱਚੋਂ ਨਿਕਲ ਚੁੱਕਿਆ ਹੈ, ਲੇਕਿਨ ਜੋ ਹੈ ਉੱਥੇ ਹੋਰ ਬੜੀ ਚੀਜ਼ਾਂ ਦੀ ਰਿਕੁਆਇਰਮੈਂਟ ਹੈ ਤੇ ਲੰਗਰ ਦੇ ਵਾਸਤੇ ਕਾਫੀ ਸੰਸਥਾਵਾਂ ਜੋ ਹਨ ਉਹ ਅੱਗੇ ਆ ਕੇ ਕੰਮ ਕਰ ਰਹੀਆਂ ਨੇ ਤੇ ਹਰ ਜਗ੍ਹਾ ਤੇ ਜੋ ਲੰਗਰ ਹੈ ਉਹ ਪਹੁੰਚ ਰਿਹਾ ਹੈ। ਤੇ ਜਿੱਥੇ ਵੀ ਲੰਗਰ ਦੀ ਰਿਕੁਆਇਰਮੈਂਟ ਸਾਨੂੰ ਲੱਗਦਾ ਹੈ ਕਿ ਕੋਈ ਰਿਕੁਆਇਰਮੈਂਟ ਰਹਿੰਦੀ ਹੈ ਜਾਂ ਕਿਤੇ ਆਂਦਾ ਹੈ, ਸਾਨੂੰ ਕੋਈ ਰਿਕੁਆਇਰਮੈਂਟ ਪੈਂਦੀ ਹੈ, ਤੇ ਅਸੀਂ ਉੱਥੇ ਲੰਗਰ ਵੀ ਭੇਜ ਰਹੇ ਹਾਂ। ਤੇ ਉਸ ਤੋਂ ਇਲਾਵਾ ਜੋ ਅਸੀਂ ਅਸੈਸਮੈਂਟ ਕੀਤੀ ਤੇ ਉਹਦੇ ਨਾਲ ਸਾਨੂੰ ਇਹ ਲੱਗਿਆ ਕਿ ਇੱਥੇ ਕੱਪੜਿਆਂ ਦੀ ਸੰਗਤ ਨੂੰ ਬਹੁਤ ਜ਼ਰੂਰਤ ਹੈ ਤੇ ਜਿਹੜੇ ਜਿਹੜੇ ਘਰਾਂ ਦੇ ਵਿੱਚ ਪਾਣੀ ਮਤਲਬ 5-5, 6-6 ਫੁੱਟ ਤੋਂ ਉੱਪਰ ਗਿਆ ਸੀ, ਉਹਨਾਂ ਦਾ ਤੇ ਕੋਈ ਵੀ ਚੀਜ਼ ਨਹੀਂ ਬਚੀ ਹੈ, ਇਵਨ ਕਿ ਫ੍ਰਿਜ, ਇਨਵਰਟਰ, ਹਰ ਇੱਕ ਚੀਜ਼ ਅਸੀਂ ਦੇਖਿਆ ਕਿ ਤੁਸੀਂ ਚੈਨਲ ਤੇ ਵੀ ਦੇਖਿਆ ਵੀਰ ਦੇ ਕਿ ਹਰ ਇੱਕ ਚੀਜ਼ ਉੱਥੇ ਜੋ ਹੈ ਉਹ ਖਤਮ ਹੋ ਚੁੱਕੀ ਹੈ ਤੇ ਲੋਕਾਂ ਕੋਲ ਕੱਪੜੇ ਵੀ ਪਾਉਣ ਵਾਸਤੇ ਨਹੀਂ ਹਨ ਤੇ ਇਸ ਟਾਈਮ ਜੋ ਹੈ ਉਹ ਡਾਈ ਹਾਰਡ ਜ਼ਰੂਰਤ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ। ਤੇ ਅਸੀਂ ਸੰਗਤ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰੇ ਹੀ ਵੀਰਾਂ ਨੇ, ਸਾਰੀ ਭੈਣਾਂ ਨੇ ਕੋਈ ਵੀ ਧਰਮ ਦਾ ਭੇਦਭਾਵ ਨਾ ਰੱਖਦੇ ਹੋਏ, ਸਭੇ ਸਾਂਝੀਵਾਲ ਸਜਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਉ।
ਬਿਲਕੁਲ।
ਉਸ ਮਾਨਵਤਾ ਦੇ ਸੰਦੇਸ਼ ਨੂੰ ਮੱਦੇ ਰੱਖਦੇ ਹੋਏ ਤੇ ਨਜ਼ਰ ਰੱਖਦੇ ਹੋਏ ਤੇ ਸਾਰੀ ਸੰਗਤ ਨੇ ਇੱਥੇ, ਹਿੰਦੂ ਵੀਰਾਂ ਨੇ ਵੀ ਸਾਨੂੰ ਸਪੋਰਟ ਕੀਤੀ। ਹਰ ਇੱਕ ਧਰਮ ਦਾ ਵੀਰ ਇੱਥੇ ਅੱਗੇ ਆ ਕੇ ਸਾਡੇ ਨਾਲ ਸਪੋਰਟ ਕਰ ਰਿਹਾ। ਕੱਲ ਸਾਡੇ ਨਾਲ ਜੋ ਹੈ ਅਬਾਬੀਲ ਦੇ ਵੀਰ ਸਾਡੇ ਨਾਲ, ਸਾਡੇ ਮੁਸਲਿਮ ਵੀਰ ਗਏ ਸਨ। ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਉੱਪਰ ਸੁੰਜਵਾਂ ਦੇ ਵਿੱਚ ਇੱਕ ਐਸੀ ਜਗ੍ਹਾ ਹੈ ਜਿੱਥੇ ਪਹਾੜ ਹੀ ਪੂਰਾ ਖਿਸਕ ਗਿਆ ਸੀ, ਲੈਂਡਸਲਾਈਡ ਹੋਈ ਸੀ ਤੇ ਬੜੀ ਜ਼ਰੂਰਤਮੰਦ ਨੀਡੀ ਫੈਮਿਲੀਜ਼ ਸਨ ਤੇ ਜਿਨ੍ਹਾਂ ਨੂੰ ਲੰਗਰ ਦੀ ਰਿਕੁਆਇਰਮੈਂਟ ਸੀ। ਤੇ ਜੋ ਸੰਗਤ ਦਾ ਜੋ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਦਸਵੰਧ ਹੈ ਉਹ ਸਹੀ ਜਗ੍ਹਾ ਤੇ ਹੀ ਯੂਟਿਲਾਈਜ਼ ਕੀਤਾ ਜਾਏ। ਤੇ ਇਸ ਕਰਕੇ ਸਾਰੇ ਵੀਰ ਜੋ ਲੰਗਰ ਦੀ ਸੇਵਾ ਵੀ ਕਰ ਰਹੇ ਨੇ, ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕੋਆਰਡੀਨੇਸ਼ਨ ਕਰਕੇ ਚਲੋ ਕਿ ਤਾਂ ਕਿ ਜੋ ਹੈ ਉਹ ਡਬਲਿੰਗ ਨਾ ਹੋਏ ਕਿਤੇ ਵੀ ਤੇ ਡਬਲਿੰਗ ਨੂੰ ਅਵੋਇਡ ਕੀਤਾ ਜਾਏ ਤਾਂ ਕਿ ਜੋ ਹੈ ਲੰਗਰ ਜੋ ਹੈ ਉਹ ਵੇਸਟ ਨਾ ਹੋਏ ਤੇ ਆਪਣਾ ਅਨਾਜ ਜੋ ਹੈ ਉਹ ਵੇਸਟ ਨਾ ਕੀਤਾ ਜਾਏ। ਤੇ ਇਹੋ ਹੀ ਬੇਨਤੀ ਸੀ। ਤੇ ਅੱਗੇ ਸੰਗਤ ਨੂੰ ਵੀ ਹੋਰ ਬੇਨਤੀ ਕਰਨਾ ਚਾਹੁੰਦੇ ਆ ਕਿ ਅੱਜ ਤੁਸੀਂ ਜੋ ਹੈ ਉਹ ਬੜੀ ਵੱਡੀ ਮਾਤਰਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਹਾਲ ਪੂਰਾ ਫੁੱਲ ਹੋ ਚੁੱਕਿਆ ਹੈ ਤੇ ਹਜੇ ਹੋਰ ਵੀ ਜੋ ਹੈ ਸੰਗਤ ਜੋ ਹੈ ਉਹ ਕੱਪੜੇ ਲੈ ਕੇ ਇੱਥੇ ਪਹੁੰਚ ਰਹੀ ਹੈ। ਤੇ ਜਿਸ ਵਿੱਚ ਅਸੀਂ ਸੰਗਤ ਨੂੰ ਜੋ ਅਪੀਲ ਕੀਤੀ ਸੀ ਕਿ ਕੰਪਲੀਟ ਕੱਪੜੇ ਹੋਣੇ ਚਾਹੀਦੇ ਨੇ, ਤੇ ਕੋਈ ਵੀ ਕੱਪੜਾ ਸਾਨੂੰ ਐਸਾ ਨਹੀਂ ਮਿਲਿਆ ਕਿ ਜੋ ਫਟੇ ਦਾ ਹੈ ਜਾਂ ਕੋਈ ਪੁਰਾਣਾ ਕੱਪੜਾ ਹੈ। ਬੜੇ ਅੱਛੀ ਕੰਡੀਸ਼ਨ ਦੇ ਵਿੱਚ ਕੱਪੜੇ ਸਾਨੂੰ ਇੱਥੇ ਸੰਗਤ ਨੇ ਭੇਜੇ ਨੇ ਤੇ ਕੁਝ ਨਵੇਂ ਕੱਪੜੇ ਵੀ ਸਾਨੂੰ ਇੱਥੇ ਜੋ ਹੈ ਉਹ ਸਾਨੂੰ ਦੇਖਣ ਨੂੰ ਮਿਲਣ ਕਿ ਮੋਸਟਲੀ ਜਿਹੜੇ ਕੱਪੜੇ ਨੇ ਨਵੇਂ ਨੇ। ਸਾਨੂੰ ਸ਼ੂਜ਼ ਦੀ ਕਾਫੀ ਸੇਵਾ ਇੱਥੇ ਆਈ ਹੈ, ਬਰਤਨਾਂ ਦੀ ਕਾਫੀ ਸੇਵਾ ਇੱਥੇ ਆਈ ਹੈ। ਤੇ ਹੁਣ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਕੱਪੜੇ ਦੀ ਸਾਨੂੰ ਅਜੇ ਹੋਰ ਫਰਦਰ ਰਿਕੁਆਇਰਮੈਂਟ ਨਹੀਂ ਹੈ। ਪਹਿਲੇ ਅਸੀਂ
ਇਹੀ ਜਿਹੜੀ ਮੇਨ ਚੀਜ਼ ਸੀ ਕਿ ਸੰਗਤ ਨੂੰ ਦੱਸ ਦਿੱਤਾ ਜਾਵੇ ਕਿ ਇੱਕ ਹੁਣ ਹੋਰ ਕੱਪੜਿਆਂ ਦੀ ਰਿਕੁਆਇਰਮੈਂਟ ਹੈ ਜਾਂ ਨਹੀਂ ਹੈ, ਔਰ ਅਗਰ ਨਹੀਂ ਹੈ ਤੇ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ ਜਿਹੜੀ ਸੰਗਤ ਤੁਸੀਂ ਅਪੀਲ ਕਰੋਗੇ ਤਾਂ ਦਵੇ ਜਾਂ ਹੁਣੇ ਦੇ ਦੇਵੇ, ਕਿਸ ਕਿਸ ਚੀਜ਼ ਦੀ ਹੋਰ ਰਿਕੁਆਇਰਮੈਂਟ?
ਅਸੀਂ ਅਜੇ ਇਹੀ ਦੱਸਣਾ ਚਾਹੁੰਦੇ ਹਾਂ ਕਿ ਕੱਪੜਾ ਸਾਡੇ ਕੋਲ ਬਹੁਤ ਇੱਥੇ ਆ ਚੁੱਕਿਆ ਹੈ ਤੇ ਜਿਸ ਹਿਸਾਬ ਨਾਲ ਸਾਨੂੰ ਰਿਕੁਆਇਰਮੈਂਟ ਸੀ ਉਸ ਤੋਂ ਵੱਧ ਹੀ ਆ ਚੁੱਕਿਆ ਹੈ ਤੇ ਸੰਗਤ ਨੇ ਬਹੁਤ ਸਹਿਯੋਗ ਕੀਤਾ ਹੈ। ਤੇ ਸੰਗਤ ਨੂੰ ਅਜੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਸੇਵਾ ਨੂੰ ਅਸੀਂ ਇੱਥੇ ਹੀ ਪਾਜ਼ ਕਰ ਰਹੇ ਹਾਂ। ਹਾਂ, ਅਗਰ ਸਾਨੂੰ ਲੱਗੇਗਾ ਕਿ ਇਹਦੀ ਹੋਰ ਅੱਗੇ ਜ਼ਰੂਰਤ ਹੈ ਤੇ ਅਸੀਂ ਇਸ ਨੂੰ ਕੰਟੀਨਿਊ ਕਰਾਂਗੇ ਤੇ ਅਸੀਂ ਚੈਨਲ ਦੇ ਰਾਹੀਂ ਜੋ ਹੈ ਮੀਡੀਆ ਦੇ ਰਾਹੀਂ ਸਾਰਾ ਅਸੀਂ ਅਪਡੇਟ ਕਰਾਂਗੇ ਕਿ ਬਈ ਅੱਗੇ ਸਾਨੂੰ ਹੋਰ ਕਿਸ ਚੀਜ਼ ਦੀ ਜ਼ਰੂਰਤ ਹੈ। ਤੇ ਫਿਲਹਾਲ ਹਾਲ ਦੀ ਘੜੀ ਜੋ ਹੈ ਹੁਣ ਜੋ ਪਾਣੀ ਨਿਕਲ ਚੁੱਕਿਆ ਹੈ ਘਰਾਂ ਦੇ ਵਿੱਚੋਂ, ਤੇ ਹੁਣ ਉੱਥੇ ਡਿਸਇਨਫੈਕਟੈਂਟਸ ਦੀ ਹੋ ਗਈ, ਮੋਸਕੀਟੋ ਰਿਪੈਲੈਂਟਸ ਦੀ ਹੋ ਗਈ, ਕਛੂਆ ਛਾਪ ਜਿਸ ਨੂੰ ਅਸੀਂ ਕਹਿੰਦੇ ਆ ਉਹ ਹੋ ਗਈ, ਓਡੋਮਾਸ ਹੋ ਗਈ, ਸੈਨੀਟਰੀ ਪੈਡਸ ਹੋ ਗਏ, ਸੈਨੀਟਾਈਜ਼ਰਸ ਹੋ ਗਏ, ਇਹਨਾਂ ਚੀਜ਼ਾਂ ਦੀ ਬਹੁਤ ਰਿਕੁਆਇਰਮੈਂਟ ਹੈ। ਤੇ ਇਹਨਾਂ ਚੀਜ਼ਾਂ ਦੀ ਰਿਕੁਆਇਰਮੈਂਟ ਕਰਕੇ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਅਗਰ ਕੋਈ ਦੇਣਾ ਚਾਹੁੰਦਾ ਹੈ ਤੇ ਹੁਣ ਜੋ ਸਾਡੇ ਕੋਲ ਇੱਥੇ ਲੈ ਕੇ ਆਏ ਜੋ ਸਮਾਨ, ਉਹ ਸੰਗਤ ਸਾਨੂੰ ਇਹਨਾਂ ਚੀਜ਼ਾਂ ਦੀ ਜੋ ਹੈ ਉਹ ਡਿਮਾਂਡ ਜੋ ਹੈ ਉਹ ਅੱਗੇ ਆ ਰਹੀ ਹੈ। ਤੇ ਫਿਲਹਾਲ ਸਾਨੂੰ ਹਾਲ ਦੀ ਘੜੀ ਰਾਸ਼ਨ ਦੀ ਵੀ ਕੋਈ ਰਿਕੁਆਇਰਮੈਂਟ ਨਹੀਂ ਹੈ ਐਜ਼ ਸੱਚ। ਤੇ ਬਾਕੀ ਜੋ ਫੈਮਿਲੀਜ਼ ਹਨ ਉਹਨਾਂ ਵਾਸਤੇ ਸਾਡੇ ਕੋਲ ਜੋ ਰਾਸ਼ਨ ਇਕੱਠਾ ਹੋਇਆ ਦਾ, ਅਸੀਂ ਉਹਨਾਂ ਨੂੰ ਵੀ ਜੋ ਹੈ ਫੈਮਿਲੀਜ਼ ਜੋ ਜੋ ਸੈਟਲਮੈਂਟ ਤੇ ਆ ਰਹੀਆਂ ਨੇ ਉਹਨਾਂ ਨੂੰ ਅਸੀਂ ਮੰਥਲੀ ਰਾਸ਼ਨ ਦੀ ਜੋ ਇੱਕ ਇੱਕ ਕਿੱਟ ਹੈ ਅਸੀਂ ਬਣਾ ਕੇ ਦੇ ਰਹੇ ਹਾਂ ਕਿ ਇੱਕ ਇੱਕ ਮਿੰਟ, ਇੱਕ ਇੱਕ ਮੰਥ ਵਾਸਤੇ ਅਸੀਂ ਉਹਨਾਂ ਨੂੰ ਰਾਸ਼ਨ ਜੋ ਹੈ ਉਹ ਫੀਡ ਕਰ ਰਹੇ ਹਾਂ ਪੂਰਾ। ਤੇ ਇਹੀ ਬੇਨਤੀ ਸੀ। ਤੇ ਬਾਕੀ ਅਗਰ ਕੋਈ ਦੇਣਾ ਚਾਹੁੰਦਾ ਹੈ, ਡੋਨੇਟ ਕਰਨਾ ਚਾਹੁੰਦਾ ਹੈ ਤੇ ਉਹ ਸਾਨੂੰ ਸਾਡੇ ਟਰਸਟ ਦੇ ਅਕਾਊਂਟ ਦੇ ਵਿੱਚ ਵੀ ਡੋਨੇਟ ਕਰ ਸਕਦਾ ਹੈ। ਤੇ ਦੂਸਰਾ ਨੰਬਰ ਸਾਡੀ ਜੋ ਇਹ ਸੇਵਾਵਾਂ ਨੇ ਅੱਗੇ ਸਾਡੀ ਫਰਦਰ ਪੰਜਾਬ ਵਾਸਤੇ ਵੀ ਜੋ ਹੈ ਉਹ ਸੇਵਾਵਾਂ ਜੋ 2-3 ਦਿਨ ਦੇ ਵਿੱਚ ਸਾਨੂੰ ਅਸੀਂ ਅਪਡੇਟ ਲੈ ਰਹੇ ਹਾਂ ਕਿ ਪੰਜਾਬ ਦੇ ਵਿੱਚ ਵੀ ਜੋ ਹੈ ਹਾਲਾਤ ਕਾਫੀ ਖਰਾਬ ਨੇ, ਤੁਸੀਂ ਸਾਰੇ ਦੇਖ ਰਹੇ ਹੋ। ਤੇ ਪੰਜਾਬ ਦੇ ਵਿੱਚ ਅਸੀਂ ਪੂਰਾ ਅਸੈਸਮੈਂਟ ਕਰਾਂਗੇ ਇਸ ਵਾਰ ਕਿ ਜੋ ਜਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਅਸੀਂ ਹੋਲਡ ਕਰਕੇ ਜ਼ਰੂਰ ਜਾਵਾਂਗੇ 2-3 ਦਿਨ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਰ ਪੰਜਾਬ ਦੇ ਵਿੱਚ ਸਾਨੂੰ ਜੋ ਕਾਲ ਆਂਦੀ ਹੈ, ਸਾਡੀ ਜੋ ਟਾਈ ਅਪ ਚੱਲ ਰਹੇ ਨੇ ਅੱਗੇ ਉੱਥੇ ਟੀਮਾਂ ਦੇ ਨਾਲ, ਤੇ ਅਗਰ ਜਿਸ ਚੀਜ਼ ਦੀ ਰਿਕੁਆਇਰਮੈਂਟ ਬਣਦੀ ਹੈ ਅਸੀਂ ਸੰਗਤ ਨੂੰ ਅਪੀਲ ਕਰਾਂਗੇ ਤੇ ਉਹ ਚੀਜ਼ ਲੈ ਕੇ ਅਸੀਂ ਪੰਜਾਬ ਦੇ ਨਾਲ ਵੀ ਮੋਢੇ ਦੇ ਨਾਲ ਮੋਢਾ ਜੋੜ ਕੇ ਇਸ ਵਾਰ ਫਿਰ ਅਸੀਂ ਖੜੇ ਹੋਵਾਂਗੇ। ਤੇ ਸਾਰੀ ਜੰਮੂ ਦੀ ਸੰਗਤ ਨੂੰ ਅਸੀਂ ਫਿਰ ਇੱਕ ਵਾਰੀ ਅਪੀਲ ਕਰਾਂਗੇ ਦੁਬਾਰਾ। ਪਿਛਲੀ ਵਾਰੀ ਸਾਡੀ ਜੰਮੂ ਦੀ ਸੰਗਤ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਸੀ। ਤੁਸੀਂ ਦੇਖ ਸਕਦੇ ਹੋ ਕਿ ਇਸੇ ਹੀ ਗੁਰਦੁਆਰਾ ਸਾਹਿਬ ਇਸੇ ਟਾਈਮ ਬੈਠ ਕੇ ਜੋ ਅਸੀਂ ਅਪੀਲ ਕੀਤੀ ਸੀ ਤੇ ਨੈਕਸਟ ਡੇ ਸਾਡੇ ਕੋਲ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ। ਤੇ ਇਸ ਵਾਰੀ ਫਿਰ ਅਸੀਂ ਜੋ ਹੈ ਉਹ ਪੰਜਾਬ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਾ ਕਰਾਂਗੇ ਆਪਣਾ। ਤੇ ਸਾਰੇ ਸੰਗਤ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਇਹੋ ਜਿਹੀ ਸੇਵਾਵਾਂ ਦੇ ਵਿੱਚ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਤੇ ਸਭ ਤੋਂ ਪਹਿਲੇ ਸਾਨੂੰ ਜੋ ਆਪਣਾ ਘਰ ਦੇਖਣਾ ਹੈ ਤੇ ਅਸੀਂ ਆਪਣੇ ਘਰ ਨੂੰ ਪਹਿਲੇ ਸਵਾਰਾ ਕਰਕੇ ਤੇ ਫਿਰ ਅਸੀਂ ਜੋ ਹੈ ਆਪਣਾ ਜੋ ਰੁਖ ਹੈ ਉਹ ਪੰਜਾਬ ਵੱਲੋਂ ਵੀ ਕਰਾਂਗੇ।
ਜੀ। ਅੱਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਸਿਧਾਂਤ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਸ਼ੁਰੂ ਹੋ ਕਰਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਚੱਲਿਆ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੱਜ ਵੀ ਇਸੇ ਸਿਧਾਂਤ ਦੇ ਉੱਤੇ ਪਹਿਰਾ ਦਿੰਦੇ ਹੋਏ ਗੁਰੂ ਨਾਨਕ ਲੰਗਰ ਮਿਸ਼ਨ ਜਿਹੜਾ ਹੈ ਉਹ ਲਗਾਤਾਰ ਇਸੇ ਦੇ ਉੱਤੇ ਪਹਿਰਾ ਦੇ ਕੇ ਚੱਲ ਰਿਹਾ ਹੈ। ਵੀਰ ਅਵਿਨਾਸ਼ੀ ਸਿੰਘ ਜੀ ਸਾਡੇ ਨਾਲ ਜੁੜੇ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਸੰਗਤ ਨੂੰ, ਕੀ ਹੋਰ ਕੋਈ ਅਪੀਲ ਤੁਹਾਡੇ ਵੱਲੋਂ? ਕਿਉਂਕਿ ਖਾਸ ਕਰਕੇ ਦੇਖਿਆ ਜਾਂਦਾ ਹੈ ਕਿ ਆਮ ਤੌਰ ਤੇ ਜਿਹੜੇ ਲੋਕੀ ਨੇ ਉਹ ਬਹੁਤ ਸਾਰਾ ਸਮਾਨ ਤਾਂ ਦੇ ਜਾਂਦੇ ਨੇ, ਪਰ ਉਹਦੇ ਵਿੱਚ ਕੀ ਹੁੰਦਾ ਕਿ ਸਾਨੂੰ ਵੀ ਕਈ ਵਾਰੀ ਪ੍ਰੋਬਲਮਸ ਆ ਜਾਂਦੀਆਂ ਨੇ। ਤਾਂ ਫਿਲਹਾਲ ਜਿਸ ਤਰ੍ਹਾਂ ਬਲਜੀਤ ਵੀਰ ਜੀ ਨੇ ਕਿਹਾ ਕਿ ਹੁਣ ਸਮਾਨ ਦੀ, ਕੱਪੜੇ ਦੀ ਖਾਸ ਕਰਕੇ ਹਜੇ ਲੋੜ ਨਹੀਂ ਹੈ, ਤੋ ਕੀ ਕਹਿਣਾ ਚਾਹੋਗੇ ਜੋ ਸੰਗਤ ਨੇ ਇੱਥੇ ਇੰਨਾ ਹੜ੍ਹ ਪਾਤਾ ਕੱਪੜਿਆਂ ਦਾ, ਤੋ ਹੁਣ ਅੱਗੇ ਸੇਵਾ ਨਿਭਾਣੀ ਤਾਂ ਔਖੀ ਤੇ ਲੱਗਦੀ ਹੈ, ਪਰ ਕਿਸ ਤਰ੍ਹਾਂ ਹੋਏਗਾ ਇਹ ਸਾਰਾ?
ਆਪਸੀ ਸਾਂਝ ਦੇਖ ਰਹੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਪਹਿਲਾਂ ਵੀ ਸਾਡੇ ਵੀਰ ਬਲਜੀਤ ਸਿੰਘ ਨੇ ਚਰਨਾਂ 'ਚ ਅਪੀਲ ਕੀਤੀ ਹੈ ਤੁਹਾਡੇ ਕਿ ਅਜੇ ਫਿਲਹਾਲ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ।
ਜੀ ਜੀ।
ਥੋੜਾ ਜਿਹਾ ਇਸ ਚੀਜ਼ ਨੂੰ ਹੋਲਡ ਆਨ ਰੱਖੀਏ। ਪਹਿਲਾਂ ਜੋ ਸਾਡੇ ਕੋਲ ਜਿੰਨਾ ਕੁ ਸਮਾਨ ਆਇਆ ਹੈ, ਪਹੁੰਚ ਚੁੱਕਿਆ, ਉਹ ਅਸੀਂ ਪਹਿਲੇ ਅੱਗੇ ਡਿਸਟ੍ਰੀਬਿਊਟ ਕਰਕੇ ਦੇਖਾਂਗੇ, ਜਾਇਜ਼ਾ ਲਾਂਗੇ ਵੀ ਹੋਰ ਸਮਾਨ ਦੀ ਜ਼ਰੂਰਤ ਹੈ ਜਾਂ ਨਹੀਂ।
ਪਹੁੰਚ ਚੁੱਕਿਆ ਜਿਹੜਾ।
ਉਹਨੂੰ ਦੇਖਦੇ ਦੇਖਦੇ ਫਿਰ ਅੱਗੇ ਦੇਖਾਂਗੇ, ਜਿਸ ਹਿਸਾਬ ਦੀ ਡਿਮਾਂਡ ਹੋਏਗੀ ਅਸੀਂ ਮੀਡੀਆ ਰਾਹੀਂ ਆਪ ਸੰਗਤਾਂ ਤੱਕ ਪਹੁੰਚਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਤੋ ਹੁਣ ਜਿਹੜਾ ਟੀਚਾ ਫਿਲਹਾਲ ਤੁਹਾਡਾ ਇਹ ਕੱਪੜੇ ਜਿਹੜੇ ਨੇ ਉਹ ਜਗ੍ਹਾ ਜਗ੍ਹਾ ਪਹੁੰਚਾਉਣ ਦਾ ਹੀ ਹੈ?
ਜੀ, ਕੱਪੜਾ ਤੇ ਨਾਲ ਜੋ ਬੇਸਿਕ ਨੀਡਸ ਨੇ, ਮੱਛਰਦਾਨੀਆਂ ਵਗੈਰਾ ਜਾਂ ਜੋ ਵੀ ਮੈਡੀਸਿਨ ਵਗੈਰਾ ਹੋ ਗਿਆ, ਰਾਸ਼ਨ ਕਿਟਸ ਵਗੈਰਾ ਬਣੀਆਂ ਪਈਆਂ ਸਾਡੇ ਕੋਲ ਡਰਾਈ ਰਾਸ਼ਨ ਦੀਆਂ, ਉਹ ਸੰਗਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਹੜ੍ਹ ਪੀੜਤ ਨੇ।
ਬੇਸਿਕ ਨੀਡਸ ਨੇ।
ਤੇ ਬਾਕੀ ਅੱਗੇ ਦੇਖੋ ਜਿਸ ਜਿਸ ਤਰ੍ਹਾਂ ਦਾ ਸਮਾਂ ਹੁੰਦਾ ਹੈ, ਜਿਸ ਜਿਸ ਹਿਸਾਬ ਦੇ ਟਾਸਕ ਸਾਨੂੰ ਮਿਲਣਗੇ, ਉਹ ਵਾਹਿਗੁਰੂ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਨਿਭਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਜੀ।
ਤੋ ਦਰਸ਼ਕੋ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਜ਼ਰੂਰ ਦੱਸਣਾ ਚਾਹਾਂਗਾ। ਇੱਕ ਤਾਂ ਇਹ ਇੱਕ ਬਹੁਤ ਹੀ ਵਧੀਆ ਡਿਸਿਪਲਿਨ ਦੇ ਨਾਲ ਸੇਵਾ ਤੁਸੀਂ ਦੇਖ ਰਹੇ ਹੋ ਕਿਵੇਂ ਚੱਲ ਰਹੀ ਹੈ। ਕੱਪੜਿਆਂ ਨੂੰ ਬਿਲਕੁਲ ਤਹਿ ਲਗਾਇਆ ਜਾ ਰਿਹਾ ਹੈ ਤਾਂ ਕਿ ਇਹ ਕੱਪੜੇ ਜਿਹੜੇ ਨੇ ਖਿੱਲਰ ਕੇ ਨਾ ਜਾਣ ਔਰ ਬੜਾ ਸੋਹਣੇ ਤਰੀਕੇ ਦੇ ਨਾਲ ਜਿਹੜਾ ਹੈ ਇਹਨਾਂ ਕੱਪੜਿਆਂ ਨੂੰ ਜਿੱਥੇ ਵੀ ਪਹੁੰਚਾਇਆ ਜਾਏ ਉੱਥੇ ਪਹੁੰਚਾਇਆ ਜਾਏ। ਇੱਕ ਹੋਰ ਚੀਜ਼ ਮੈਂ ਜ਼ਰੂਰ ਵੀਰ ਨੂੰ ਕਹਾਂਗਾ, ਅਗਰ ਮੇਰੇ ਨਾਲ ਆ ਜਾਣ, ਬਾਹਰ ਜਿਹੜਾ ਹੈ ਉਹ ਦਿਖਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਔਰ ਸਭ ਤੋਂ ਵੱਡੀ ਸੇਵਾ ਜਿਹੜੀ ਹੈ ਗੁਰੂ ਨਾਨਕ ਲੰਗਰ ਮਿਸ਼ਨ ਇਸ ਵੇਲੇ ਜਿਹੜੀ ਨਿਭਾ ਰਿਹਾ ਹੈ, ਇਹਦੇ ਨਾਲ ਦੇ ਨਾਲ ਇੱਕ ਸੇਵਾ ਤੁਹਾਨੂੰ ਮੈਂ ਹੋਰ ਜ਼ਰੂਰ ਦੱਸਾਂਗਾ।
ਅਗਰ ਕੈਮਰਾ ਵੀਰ ਨੂੰ ਮੈਂ ਕਹਾਂਗਾ ਕਿ ਇਸ ਸਾਈਡ ਆ ਜਾਓ, ਇਹ ਦੋ ਵੀਰ ਸਾਡੇ ਇੱਥੇ ਲੱਗੇ ਹੋਏ ਨੇ, ਕਿਉਂਕਿ ਸੰਗਤ ਵੱਲੋਂ ਸਿਰਫ ਕੱਪੜੇ ਹੀ ਨਹੀਂ, ਬਰਤਨ ਹੀ ਨਹੀਂ, ਨਾਲ ਦੇ ਨਾਲ ਜੋੜਿਆਂ ਦੀ ਜਿਹੜੀ ਸੇਵਾ ਹੈ ਉਹ ਵੀ ਕੀਤੀ ਗਈ ਹੈ। ਔਰ ਵਾਕਈ ਦੇ ਵਿੱਚ ਇਹ ਜੋੜੇ ਕੋਈ ਪੁਰਾਣੇ ਨਹੀਂ ਹਨ, ਕਾਫੀ ਅੱਛੀ ਕੁਆਲਿਟੀ ਦੇ ਜੋੜੇ, ਯਾਨੀ ਕਿ ਚੱਪਲਾਂ, ਬੂਟ, ਇਹ ਚੀਜ਼ਾਂ ਜਿਹੜੀਆਂ ਨੇ ਬੱਚਿਆਂ ਦੀਆਂ, ਵੱਡਿਆਂ ਦੀਆਂ, ਹਰ ਤਰ੍ਹਾਂ ਦੇ ਨੰਬਰ ਦੀ ਜਿਹੜੀ ਸੇਵਾ ਹੈ ਉਹ ਇੱਥੇ ਪਹੁੰਚੀ ਹੈ। ਗੁਰੂ ਨਾਨਕ ਲੰਗਰ ਮਿਸ਼ਨ ਦੇ ਜਿਹੜੇ ਵੀਰ ਨੇ ਉਹ ਇੱਥੇ ਲੱਗੇ ਹੋਏ ਨੇ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਲੋਕੀ ਕਿਸੇ ਦੇ ਜੁੱਤਿਆਂ ਨੂੰ ਹੱਥ ਲਾਉਣ ਤੋਂ ਕਤਰਾਉਂਦੇ ਨੇ, ਪਰ ਇਹ ਸਾਡੇ ਜਿਹੜੇ ਵੀਰ ਨੇ ਨਾ, ਇਹ ਅੱਜ ਮੈਂ ਪਿਛਲੇ 3-4 ਘੰਟੇ ਤੋਂ ਇੱਥੇ ਹੀ ਇਹਨਾਂ ਦੇ ਅੱਗੇ ਪਿੱਛੇ ਵਿਚਰ ਰਿਹਾ ਸੀ ਔਰ ਇਹ 3-4 ਘੰਟੇ ਤੋਂ ਲਗਾਤਾਰ ਬਿਨਾਂ ਰੁਕੇ ਇਹ ਜੋੜਿਆਂ ਦੀ ਜਿਹੜੀ ਹੈ ਪੈਕਿੰਗ ਜਿਹੜੀ ਹੈ ਉਹ ਕਰ ਰਹੇ ਨੇ, ਕਿਉਂਕਿ ਸੰਗਤ ਨੇ ਬਹੁਤ ਸਾਰੇ ਜੋੜੇ ਜਿਹੜੇ ਨੇ ਉਹ ਇੱਥੇ ਦਿੱਤੇ ਨੇ। ਮੈਂ ਦੇਖ ਰਿਹਾ ਸੀ ਵਿੱਚ ਕਾਫੀ ਮਹਿੰਗੇ ਮਹਿੰਗੇ ਬੂਟ, ਚੱਪਲਾਂ ਵੀ ਹਨ ਔਰ ਉਮੀਦ ਕਰਦੇ ਹਾਂ ਕਿ ਇਹ ਜੋੜੇ ਜਿਸ ਤਰੀਕੇ ਦੀ ਪੈਕਿੰਗ ਹੋ ਰਹੀ ਹੈ, ਇਹ ਹਰ ਇੱਕ ਉਸ ਨੀਡੀ ਬੰਦੇ ਤੱਕ, ਉਸ ਜ਼ਰੂਰਤਮੰਦ ਤੱਕ ਪਹੁੰਚਣਗੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਦਵਿੰਦਰਦੀਪ ਸਿੰਘ।
ਦਵਿੰਦਰਦੀਪ ਜੀ, 3 ਘੰਟੇ ਤੋਂ ਤਾਂ, 3.5 ਘੰਟੇ ਤੋਂ ਤਾਂ ਮੈਂ ਦੇਖ ਰਿਹਾ ਕਿ ਤੁਸੀਂ ਲਗਾਤਾਰ ਬਿਨਾਂ ਰੁਕੇ ਜੋੜੇ ਜਿਹੜੇ ਨੇ ਇੱਥੇ ਬੰਨ ਰਹੇ ਹੋ।
ਹਾਂਜੀ ਹਾਂਜੀ।
ਕੀ ਸੋਚ ਕੇ ਅੱਜ ਤੁਸੀਂ 3 ਘੰਟੇ ਆਪਣੇ ਪੂਰੇ ਇੱਥੇ ਲਗਾਏ?
ਅੱਜ ਛੁੱਟੀ ਦਾ ਦਿਨ ਸੀ, ਵੈਸੇ ਸੰਡੇ ਸੀ।
ਜੀ।
ਤੇ
ਤੇ ਮਤਲਬ ਅਗਰ ਛੁੱਟੀ ਨਾ ਹੁੰਦੀ ਤੇ ਫਿਰ?
ਫਿਰ ਵੀ ਆਈ ਜਾਂਦੇ।
ਹਾਂ, ਫਿਰ ਵੀ ਆ ਹੀ ਜਾਂਦੇ।
ਫਿਰ ਵੀ ਆਈ ਜਾਂਦੇ, ਛੁੱਟੀ ਲੈ ਕੇ ਆ ਜਾਂਦੇ।
ਜੀ ਜੀ ਜੀ, ਬਹੁਤ ਵਧੀਆ। ਤੇ ਇਹ
ਸੇਵਾ ਦੇ ਨਾਲ ਜੁੜਨ ਦਾ ਮੌਕਾ ਮਿਲਿਆ ਤੇ ਉਹ ਬਸ ਉਸਦੇ ਨਾਲ ਲੱਗੇ ਦੇ ਆ।
ਗੁਰੂ ਨਾਨਕ ਲੰਗਰ ਮਿਸ਼ਨ ਨਾਲ ਕਿੰਨੀ ਦੇਰ ਤੋਂ ਚੱਲ ਰਹੇ ਹੋ?
ਸਾਲ ਹੋ ਗਿਆ ਮੈਨੂੰ ਲੱਗੇ।
ਇੱਕ ਸਾਲ ਤੋਂ?
ਹਾਂਜੀ, ਇੱਕ ਸਾਲ ਹੋ ਗਿਆ।
ਇੱਕ ਸਾਲ ਦੇ ਵਿੱਚ ਕਿੰਨੀ ਵਾਰੀ ਸੇਵਾ ਦੇ ਵਿੱਚ ਜੁੜੇ ਹੋ ਇਸ ਤਰ੍ਹਾਂ ਦੀ, ਮਤਲਬ ਆਪਦਾ ਦੀਆਂ?
ਜਾਂਦੇ ਰਹਿੰਦੇ ਆ ਵੈਸੇ, ਕਾਫੀ ਵਾਰ
ਜਾਂਦੇ ਰਹਿੰਦੇ ਹੋ। ਰਾਸ਼ਨ ਕਿਟਸ ਵਗੈਰਾ ਇਹ ਉਹ ਤੁਸੀਂ ਲਗਾਤਾਰ ਵੰਡਦੇ ਰਹਿੰਦੇ ਹੋ, ਕਿਉਂਕਿ ਮੈਂ ਬਹੁਤ ਵਾਰ ਦੇਖਿਆ ਤੁਹਾਨੂੰ।
ਬਿਲਕੁਲ, ਬਿਲਕੁਲ। ਲੈਂਟਰ ਦੀ ਸੇਵਾ ਵਾਸਤੇ ਵੀ ਜਾਂਦੇ ਆ।
ਲੈਂਟਰ ਦੀ ਸੇਵਾ, ਆਸ਼ੀਆਨੇ ਲੋਕਾਂ ਦੇ ਬਣਾਏ ਜਾਂਦੇ ਨੇ।
ਬਿਲਕੁਲ ਬਿਲਕੁਲ।
ਤੋ ਅੱਜ ਜੋ ਸੇਵਾ ਤੁਹਾਡੇ ਕੋਲ ਆਈ ਹੈ, ਇਹ ਕਿੰਨੇ ਕੁ ਇਸ ਵੇਲੇ ਤੱਕ ਜੋੜੇ ਤੁਸੀਂ ਪੈਕ ਕਰ ਚੁੱਕੇ ਹੋ?
ਤਕਰੀਬਨ 200, 250, 300 ਦੇ ਕਰੀਬ ਉੱਪਰ ਹੋ ਗਏ ਨੇ।
300 ਤੋਂ ਉੱਪਰ ਜੋੜਾ ਪੈਕ ਕਰ ਚੁੱਕੇ ਹੋ ਤੁਸੀਂ?
ਹਾਂਜੀ, ਉਸ ਸਾਈਡ ਵੀ ਹਨ ਜੇ ਪੈਕ ਕਰ ਚੁੱਕੇ ਆ, ਰੱਖੇ ਸਾਈਡ।
ਅੱਛਾ, ਤੁਸੀਂ ਬਾਹਰ ਅੰਦਰ ਲੈ ਕੇ ਚਲੇ ਗਏ ਹੋ।
ਅੰਦਰ ਤੇ ਬਾਕੀ ਇਹ ਪਏ ਦੇ ਨੇ ਜੀ।
ਔਰ ਬਹੁਤ ਸਾਰੇ ਜੋੜੇ ਨੇ ਹਜੇ ਜਿਹੜੇ ਇੱਥੇ ਪੈਕਿੰਗ ਚੱਲ ਰਹੀ ਹੈ। ਔਰ ਵਾਕਈ ਦੇ ਵਿੱਚ ਇਸ ਵਾਰ ਦਿਲੋਂ ਸਲਾਮ, ਦਿਲੋਂ ਸਲੂਟ ਜੰਮੂ ਕਸ਼ਮੀਰ ਦੀ ਸੰਗਤ ਨੂੰ।
ਤੋ ਇਹ ਜੋ ਸਾਰੀ ਸੇਵਾ ਹੈ, ਇਹ ਸਮੂਹ ਸੰਗਤ ਵੱਲੋਂ ਮੈਂ ਸਭ ਤੋਂ ਵੱਡੀ ਜਿਹੜਾ ਇੱਕ ਅਸੀਂ ਕਹਿ ਸਕਦੇ ਹਾਂ ਕਿ ਸਲੂਟ ਹੈ। ਵੀਰ ਜੀ, ਮੈਂ ਇੱਕ ਤੁਹਾਡੇ ਕੋਲੋਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਕੁਝ ਸਮਾਨ ਜਿਹੜਾ ਹੈ ਨਵਾਂ ਆਇਆ ਸੀ, ਉਹ ਕਿਹਨਾਂ ਨੇ ਦਿੱਤਾ ਸੀ?
ਵੀਰ ਜੀ, ਉਹ ਸਾਡੇ ਆਪਣੀ NGO ਦੇ ਮੈਂਬਰ ਵੀ ਨੇ।
ਜੀ, ਜੀ।
ਜੋ ਥੋੜੀ ਦੇਰ ਤੋਂ ਸਾਡੇ ਨਾਲ ਜੁੜੇ ਨੇ, ਵਿਕਰਮ ਵਰਮਾ ਵੀਰ ਜੀ, ਵਿਜੇਪੁਰ ਤੋਂ। ਉਹਨਾਂ ਦੀ ਆਪਣੀ ਜੋ ਰੈਡੀਮੇਡ ਦੀ ਸ਼ਾਪ ਹੈ ਤੇ ਉਹਨਾਂ ਨੇ ਕਾਫੀ ਜੋੜੇ ਜੋ ਚੱਪਲ ਔਰ ਬੂਟ ਨਵੇਂ ਫਰੈਸ਼।
ਅੱਛਾ, ਫਰੈਸ਼ ਚੱਪਲਾਂ ਦੇ ਦਿੱਤੀਆਂ।
ਫਰੈਸ਼ ਔਰ ਮੇਬੀ 25 ਤੋਂ 30 ਜੋੜੇ ਸ਼ਾਇਦ ਕੱਪੜੇ ਵੀ ਹੋਣਗੇ ਜੋ ਫਰੈਸ਼ ਉਹਨਾਂ ਨੇ ਬਿਲਕੁਲ ਸੇਵਾ ਕੀਤੀ, ਉਹਨਾਂ ਦਾ ਸਪੈਸ਼ਲ thanks.
ਕਿਆ ਬਾਤ ਹੈ। ਕਿਆ ਬਾਤ। ਉਹ ਵੀ ਨਵੇਂ ਦਿੱਤੇ ਆ। ਤੋ ਸਪੈਸ਼ਲ thanks, ਸ਼ੁਕਰੀਆ ਸਮੂਹ ਸੰਗਤ ਦਾ, ਵਿਕਰਮ ਵਰਮਾ ਜੀ ਦਾ ਵੀ। ਸਾਡੇ ਬਿਸ਼ਨਾਹ ਤੋਂ ਵੀ ਕਾਫੀ ਜਿਹੜੇ ਵੀਰ ਸੀ, ਉਹ ਵੀ ਅੱਜ ਮੈਂ ਦੇਖ ਰਿਹਾ ਸੀ, ਕਿਉਂਕਿ ਮੈਂ ਪਿਛਲੇ 3-4 ਘੰਟੇ ਤੋਂ ਇੱਥੇ ਵਿਚਰ ਰਿਹਾ। ਬਿਸ਼ਨਾਹ ਇਲਾਕਾ, ਮੀਰਾ ਸਾਹਿਬ ਇਲਾਕਾ, ਸਿੰਬਲ ਇਲਾਕਾ, ਜੰਮੂ ਦਾ ਸੈਨਿਕ ਕਲੋਨੀ, ਰਿਹਾੜੀ, ਬਖਸ਼ੀ ਨਗਰ, ਮੈਂ ਕਿਹੜੀ ਕਿਹੜੀ ਜਗ੍ਹਾ ਦਾ ਨਾਂ ਲਵਾਂ ਔਰ ਕਿਹੜੀ ਕਿਹੜੀ ਜਗ੍ਹਾ ਦੀ ਸੰਗਤ ਦਾ ਜਿਹੜਾ ਹੈ ਉਹ ਸ਼ੁਕਰੀਆ ਅਦਾ ਕਰਾਂ ਕਿ ਜਿਹੜੇ ਕਿ ਗੁਰੂ ਨਾਨਕ ਲੰਗਰ ਮਿਸ਼ਨ, ਤੁਸੀਂ ਦੇਖ ਰਹੇ ਹੋ, ਇਹ ਜੋੜੇ ਸਾਹਮਣੇ ਖੋਲ ਰਹੇ ਨੇ ਵੀਰ ਔਰ ਬਿਲਕੁਲ ਫਰੈਸ਼ ਨੇ, ਬਿਲਕੁਲ ਫਰੈਸ਼ ਚੱਪਲਾਂ, ਬਿਲਕੁਲ ਫਰੈਸ਼ ਬੂਟ। ਔਰ ਇਹ ਨਹੀਂ ਕਿ ਕੋਈ ਸਸਤੀ ਚੀਜ਼ ਹੈ, ਔਰ ਬ੍ਰਾਂਡਡ ਚੀਜ਼ਾਂ ਨੇ ਔਰ ਬੜੀਆਂ ਵਧੀਆ ਚੀਜ਼ਾਂ ਜਿਹੜੀਆਂ ਇਹ ਹੜ੍ਹ ਪੀੜਤਾਂ ਦੇ ਲਈ ਜਿਹੜਾ ਹੈ ਉਹ ਭੇਜੀਆਂ ਗਈਆਂ ਹਨ। ਔਰ ਓਵਰਆਲ ਗੱਲ ਕਹਿਣਾ ਇਹੋ ਹੀ ਹੈ ਕਿ ਦਿਲੋਂ ਸਲਾਮ, ਦਿਲੋਂ ਸਲੂਟ ਉਸ ਸਮੂਹ ਸੰਗਤ ਨੂੰ, ਜਿਸ ਸੰਗਤ ਨੇ ਇਹ ਸਾਰਾ ਹੜ੍ਹ ਜਿਹੜਾ ਇੱਥੇ ਸਮਾਨ ਦਾ ਲੈ ਕੇ ਆਉਂਦਾ। ਹੁਣ AAPSI SAANJH TV ਵੱਲੋਂ, ਤਜਿੰਦਰਪਾਲ ਸਿੰਘ ਵੱਲੋਂ ਦਿਲੋਂ ਸਲਾਮ ਅਸੀਂ ਉਹਨਾਂ ਸਾਰੀ ਸੰਗਤ ਦੇ ਜਿਹੜੀ ਇਸ ਸੇਵਾ ਦੇ ਵਿੱਚ ਲੱਗੀ ਹੋਈ ਹੈ, ਭਾਵੇਂ ਉਹ ਪੰਜਾਬ ਦੇ ਵਿੱਚ ਹੈ, ਭਾਵੇਂ ਉਹ ਜੰਮੂ ਦੇ ਵਿੱਚ ਹੈ। AAPSI SAANJH TV ਵੱਲੋਂ, ਖਾਸ ਕਰਕੇ ਦਾਸ ਤਜਿੰਦਰਪਾਲ ਸਿੰਘ ਵੱਲੋਂ ਉਹਨਾਂ ਦੇ ਚਰਨਾਂ ਦੇ ਵਿੱਚ ਸੌ ਸੌ ਵਾਰ ਨਮਸਕਾਰ। ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਅਸੀਂ ਨਹੀਂ ਆ ਔਰ ਉਮੀਦ ਕਰਦੇ ਹਾਂ ਕਿ ਸੰਗਤ ਨੂੰ ਜਦੋਂ ਵੀ ਕੋਈ ਵੀ ਆਪਦਾ ਆਵੇ, ਕਿਸੇ ਵੀ ਧਰਮ ਦੇ ਨਾਲ ਜੁੜਿਆ ਹੋਵੇ, ਕਿਸੇ ਵੀ ਫਿਰਕੇ ਦੇ ਨਾਲ ਜੁੜਿਆ ਹੋਵੇ, ਉਹ ਸੰਗਤ ਸਾਰੀ ਮਿਲ ਕੇ ਇਹੋ ਜਿਹੀ ਆਪਦਾ ਦਾ ਸਾਹਮਣਾ ਕਰੇ ਔਰ ਗੁਰੂ ਨਾਨਕ ਦੇ ਉਸ ਮਿਸ਼ਨ ਨੂੰ, ਜਿਸ ਮਿਸ਼ਨ ਨੂੰ ਗੁਰੂ ਨਾਨਕ ਲੰਗਰ ਮਿਸ਼ਨ ਲੈ ਕੇ ਚੱਲ ਰਿਹਾ ਹੈ, ਉਸ ਮਿਸ਼ਨ ਨੂੰ ਲਗਾਤਾਰ ਅੱਗੇ ਵਧਾਇਆ ਜਾਏ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੇ ਜਿਹੜੇ ਨਾਅਰੇ ਨੂੰ ਲੈ ਕੇ ਇਸ ਪੰਕਤੀ ਦੇ ਉੱਤੇ ਇੱਕ ਪਹਿਰਾ ਦਿੱਤਾ ਜਾਵੇ ਤਾਂ ਕਿ ਸਾਰਾ ਜਗਤ ਜਿਹੜਾ ਹੈ ਉਹ ਇੱਕ ਮੁੱਠੀ ਦੇ ਵਿੱਚ ਇਕੱਠਾ ਹੋ ਕੇ ਇੱਕ ਮਿੱਕ ਹੋ ਜਾਵੇ। ਦੇਖਦੇ ਰਹੋ AAPSI SAANJH TV। ਇਸ ਤਰ੍ਹਾਂ ਦੀਆਂ ਹੋਰ ਵੀ ਸੁਸਾਇਟੀਆਂ, ਲੰਗਰ ਸੇਵਾਵਾਂ ਅਤੇ ਹੋਰ ਵੀ ਸੇਵਾਵਾਂ ਦੇ ਨਾਲ ਤੁਹਾਨੂੰ ਜੋੜਾਂਗੇ, ਤੁਹਾਨੂੰ ਨਵੀਂ ਨਵੀਂ ਅਪਡੇਟ ਜਿਹੜੀ ਹੈ ਉਹ ਦਿੰਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।